ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਵੱਡੀ ਅਪਡੇਟ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ETT 5994 ਵੈਕੰਸੀਆਂ ਦੇ ਸਬੰਧ ਵਿੱਚ ਇੱਕ ਵੱਡਾ ਬਿਆਨ ਸਾਹਮਣੇ ਆਇਆ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਵੀਡੀਓ ਦੁਆਰਾ।
ਤੁਸੀਂ ਕੀ ਸਵਾਲ ਹੈ ਤੁਹਾਡਾ, ਕੀ ਪੁੱਛਣਾ?
Sir, I want to ask कि आपकी टीचर्स तो पूरे नहीं है स्कूल्स में और अनएम्प्लॉयमेंट बहुत है। How you are trying to balance it?
Ma'am, you were right, but now this is not a completely true statement. In last 2 years, we have added more than, since ਤੁਸੀਂ ਇੰਗਲਿਸ਼ ਪੁੱਛਿਆ, ਮੈਂ ਤਾਂ ਇੰਗਲਿਸ਼ ਜਵਾਬ ਦੇ ਰਿਹਾ। ਅਸੀਂ ਪਿਛਲੇ 2 ਸਾਲਾਂ ਦੇ ਵਿੱਚ 10,000 ਟੀਚਰਸ ਨੂੰ ਸਿਸਟਮ ਦੇ ਵਿੱਚ ਐਡ ਔਨ ਕੀਤਾ ਹੈ। ਅੱਜ ਵੀ, ਈਵਨ ਅੱਜ ਵੀ ਮੇਰੀ ਦੋ ਭਰਤੀਆਂ ਹਾਈ ਕੋਰਟ ਦੇ ਵਿੱਚ ਨੇ, ਠੀਕ ਹੈ ਨਾ ਜੀ? ਅਸੀਂ ਹਾਲਾਂਕਿ ਉਹ ਮੇਰੇ ਪਿੰਡ ਬੈਠੇ, ਬਟ ਇਸ ਤੋਂ ਪਹਿਲਾਂ ਵੀ ਮੈਂ ਉਹਨਾਂ ਨਾਲ ਮੀਟਿੰਗ ਕਰਕੇ ਆਇਆ ਐਂਡ ਅਸੀਂ ਲੀਗਲ ਬੈਟਲ ਲੜ ਰਹੇ ਹਾਂ। ਮੇਰੀ 5994 ਭਰਤੀ ਹਾਈ ਕੋਰਟ ਦੇ ਵਿੱਚ ਹੁਣ 3 ਮਾਰਚ ਡੇਟ ਪਈ ਹੈ, ਪਰਸੋਂ ਤਰੀਕ ਸੀ। ਅਸੀਂ ਆਪਣਾ ਪੂਰਾ ਜ਼ੋਰ ਲਾਇਆ ਹੋਇਆ। ਅਗਰ ਉਹ ਟੀਚਰ ਆ ਜਾਣ ਮੇਰੇ ਕੋਲ ਤਾਂ ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦਾ ਸਕੂਲ, ਪ੍ਰਾਇਮਰੀ ਸਕੂਲ, ਸਾਡੇ 13,000 ਸਕੂਲ ਹੈ, ਉਹ ਭਰਤੀ ਮੇਰੀ ਕਲੀਅਰ ਹੁੰਦੀ ਹੈ ਤੇ ਉਹਦੇ ਲਈ ਅਸੀਂ ਪੂਰੀ ਜੀ ਜਾਨ ਲਾਈ ਹੋਈ ਹੈ ਅਸੀਂ। ਤਾਂ ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦਾ ਪ੍ਰਾਇਮਰੀ ਸਕੂਲ ਨਹੀਂ ਹੋਊਗਾ ਜੋ ਟੀਚਰਲੈਸ ਜਾਂ ਸਿੰਗਲ ਟੀਚਰ ਸਕੂਲ ਹੋਵੇ। ਸਾਡੇ ਟੋਟਲ ਸਕੂਲਸ ਜਿਹੜੇ ਆ ਪਰਫੈਕਟ ਹੋ ਜਾਣਗੇ। ਉਹ ਹੁਣ ਹਾਈ ਕੋਰਟ, ਮੇਰੀ ਇੱਕ ਬੇਨਤੀ ਹੈ, ਉਹ it is in there. ਅਸੀਂ ਲੈਕਚਰਰਸ ਦੀ ਭਰਤੀ ਉਹ ਬਹੁਤ ਜਲਦੀ ਲੈ ਕੇ ਆ ਰਹੇ ਹਾਂ। ਅੱਜ ਤੁਸੀਂ ਜਾ ਕੇ ਦੇਖੋ, ਮੈਂ ਆਪ ਤੁਹਾਨੂੰ ਦੱਸਦਾ, ਜਿੰਨੇ ਸੀਨੀਅਰ ਸੈਕੰਡਰੀ ਸਕੂਲਸ ਨੇ, ਮੈਂ ਜਾ ਕੇ ਦੇਖਿਆ, ਜਿਹੜੇ ਤਾਂ ਸ਼ਹਿਰਾਂ 'ਚ ਨੇ ਉਹਨਾਂ ਦੇ ਵਿੱਚ ਲੈਕਚਰ ਦੀ ਇੱਕ ਵੀ ਲੈਕਚਰਰ ਮਿਸਿੰਗ ਨਹੀਂ ਹੈ। ਜਿੱਦਾਂ ਹੀ ਤੁਸੀਂ ਕਿਸੇ ਪਿੰਡ ਦੇ ਸਕੂਲ 'ਚ ਜਾਂਦੇ ਹੋ, ਉੱਥੇ ਇੱਕ ਵੀ ਲੈਕਚਰਰ ਨਹੀਂ ਹੈ, ਕਿਉਂਕਿ ਉਹ ਲੈਕਚਰਰ ਸਾਰੇ ਸ਼ਹਿਰਾਂ 'ਚ ਆ ਗਏ। ਹੁਣ ਅਸੀਂ ਉਹ ਨਵੀਂ ਭਰਤੀ ਕਰ ਰਹੇ ਹਾਂ, ਉਹ ਵੀ ਜਿਹੜੇ ਹੈ ਬਹੁਤ ਜਲਦੀ ਆ ਰਹੀ ਹੈ ਉਹ ਭਰਤੀ, ਤੇ ਵੀ ਆਰ ਗੈਟਿੰਗ ਲੈਕਚਰਰਸ। ਸੋ ਇਹ ਕਹਿਣਾ 10